ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ 'ਚ H-1B visa ਅਰਜ਼ੀਆਂ ਦੇ ਲਾਗੂ ਕੀਤੇ ਗਏ 1 ਲੱਖ ਅਮਰੀਕੀ ਡਾਲਰ ਦੇ ਟੈਕਸ ਵਿਰੁੱਧ ਵੱਡਾ ਕਦਮ ਚੁੱਕਿਆ ਗਿਆ ਹੈ। ਸਿਹਤ ਸੇਵਾਵਾਂ, ਧਾਰਮਿਕ ਸਮੂਹ, ਯੂਨੀਵਰਸਿਟੀ ਪ੍ਰੋਫੈਸਰਾਂ ਤੇ ਹੋਰ ਕਈ ਲੋਕਾਂ ਦੇ ਇੱਕ ਸਮੂਹ ਨੇ ਸ਼ੁੱਕਰਵਾਰ ਨੂੰ ਇਸ ਫੈਸਲੇ ਵਿਰੁੱਧ ਫੈਡਰਲ ਅਦਾਲਤ 'ਚ ਮੁਕੱਦਮਾ ਦਰਜ ਕੀਤਾ ਹੈ। ਇਸ ਸਮੂਹ ਨੇ ਦੋਸ਼ ਲਗਾਇਆ ਹੈ ਕਿ ਰਾਸ਼ਟਰਪਤੀ Donald Trump ਪ੍ਰਸ਼ਾਸਨ ਦੀ ਇਹ ਯੋਜਨਾ ਮੁਲਾਜ਼ਮਾਂ, ਮਜ਼ਦੂਰਾਂ ਤੇ ਫੈਡਰਲ ਏਜੰਸੀਆਂ ਲਈ ਗੜਬੜ ਪੈਦਾ ਕਰ ਸਕਦੀ ਹੈ। ਮੁਕੱਦਮੇ 'ਚ ਕਿਹਾ ਗਿਆ ਹੈ ਕਿ H-1B visa programme ਸਿਹਤ ਸੇਵਾ ਤੇ ਸਿੱਖਿਆ ਖੇਤਰ ਲਈ ਬਹੁਤ ਜ਼ਰੂਰੀ ਹੈ। ਇਸ ਰਾਹੀਂ ਸਿਹਤ ਸੇਵਾ ਕਰਮਚਾਰੀਆਂ ਤੇ ਅਧਿਆਪਕਾਂ ਦੀ ਭਰਤੀ ਕੀਤੀ ਜਾਂਦੀ ਹੈ, ਜੋ ਦੇਸ਼ 'ਚ ਸਿੱਖਿਆ ਤੇ ਸਿਹਤ ਸੇਵਾਵਾਂ ਦੀ ਗੁਣਵੱਤਾ ਬਣਾਈ ਰੱਖਣ ਲਈ ਜ਼ਰੂਰੀ ਨੇ। ਇਸ ਵੀਜ਼ਾ ਯੋਜਨਾ ਨਾਲ ਜੁੜੇ ਮੁਕੱਦਮੇ 'ਚ ਇਹ ਵੀ ਕਿਹਾ ਗਿਆ ਹੈ ਕਿ ਇਹ ਅਮਰੀਕਾ 'ਚ ਨਵੀਨਤਾ ਅਤੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਦਾ ਹੈ ਤੇ ਨੌਕਰੀਦਾਤਾਵਾਂ ਨੂੰ ਵਿਸ਼ੇਸ਼ ਖੇਤਰਾਂ 'ਚ ਨੌਕਰੀਆਂ ਦੇ ਖਾਲੀ ਸਥਾਨ ਭਰਨ ਦਾ ਮੌਕਾ ਪ੍ਰਦਾਨ ਕਰਦਾ ਹੈ। ਪਟੀਸ਼ਨ 'ਚ ਕਿਹਾ ਗਿਆ ਕਿ ਜੇਕਰ ਇਸ ਮਾਮਲੇ 'ਚ ਕੋਈ ਰਾਹਤ ਨਹੀਂ ਮਿਲੀ ਤਾਂ ਹਸਪਤਾਲਾਂ ਨੂੰ ਚਿਕਿਤਸਾ ਕਰਮਚਾਰੀਆਂ ਦੀ ਕਮੀ ਦਾ ਸਾਹਮਣਾ ਕਰਨਾ ਪਵੇਗਾ, ਗਿਰਜਾ ਘਰਾਂ 'ਚ ਪਾਦਰੀਆਂ ਦੀ ਘਾਟ ਪੈ ਜਾਵੇਗੀ ਤੇ ਕਲਾਸਰੂਮਸ ਦੇ ਵਿੱਚ ਅਧਿਆਪਕਾਂ ਦਾ ਸੰਕਟ ਪੈਦਾ ਹੋ ਜਾਵੇਗਾ। ਡੈਮੋਕ੍ਰੇਸੀ ਫਾਰਵਰਡ ਫਾਊਂਡੇਸ਼ਨ ਅਤੇ ਜਸਟਿਸ ਐਕਸ਼ਨ ਸੈਂਟਰ ਵਰਗੀਆਂ ਸੰਸਥਾਵਾਂ ਨੇ ਇੱਕ ਪ੍ਰੈਸ ਰਿਲੀਜ਼ ਜਾਰੀ ਕਰਕੇ ਕਿਹਾ ਕਿ ਇਸ ਨਾਲ ਪੂਰੇ ਦੇਸ਼ 'ਚ ਵੱਖ-ਵੱਖ ਉਦਯੋਗਾਂ ਨੂੰ ਮੁੱਖ ਨਵੀਨਤਾਕਾਰੀਆਂ ਤੇ ਮਾਹਿਰਾਂ ਦੀ ਕਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਮੁਕੱਦਮੇ 'ਚ ਅਦਾਲਤ ਤੋਂ ਇਹ ਬੇਨਤੀ ਕੀਤੀ ਗਈ ਹੈ ਕਿ ਇਸ ਨਵੇਂ ਟੈਕਸ ਤੇ ਤੁਰੰਤ ਰੋਕ ਲਗਾਈ ਜਾਵੇ ਤਾਂ ਜੋ ਇਨ੍ਹਾਂ ਖੇਤਰਾਂ 'ਚ ਜ਼ਰੂਰੀ ਮੁਲਾਜ਼ਮਾਂ ਦੀ ਭਰਤੀ 'ਚ ਕੋਈ ਰੁਕਾਵਟ ਨਾ ਆਵੇ। ਸਮੂਹ ਦਾ ਕਹਿਣਾ ਹੈ ਕਿ ਇਹ ਟੈਕਸ ਨਾ ਸਿਰਫ ਰੋਜ਼ਗਾਰ ਮੌਕਿਆਂ ਨੂੰ ਪ੍ਰਭਾਵਿਤ ਕਰੇਗਾ, ਸਗੋਂ ਸਿਹਤ, ਸਿੱਖਿਆ ਤੇ ਹੋਰ ਜ਼ਰੂਰੀ ਸੇਵਾਵਾਂ ਦੀ ਗੁਣਵੱਤਾ ਨੂੰ ਵੀ ਕਮਜ਼ੋਰ ਕਰੇਗਾ। ਇਹ ਮਾਮਲਾ ਅਮਰੀਕਾ ਦੀ ਇੱਕ ਫੈਡਰਲ ਅਦਾਲਤ 'ਚ ਸੈਨ ਫਰਾਂਸਿਸਕੋ 'ਚ ਦਰਜ ਕੀਤਾ ਗਿਆ ਹੈ ਤੇ ਇਸ ਨਾਲ ਜੁੜੇ ਕਈ ਪਾਸਿਆਂ 'ਚ ਚਿੰਤਾ ਜ਼ਾਹਰ ਕੀਤੀ ਜਾ ਰਹੀ ਹੈ। ਇਹ ਕਦਮ ਅਮਰੀਕੀ ਉਦਯੋਗ ਤੇ ਸਮਾਜ ਤੇ ਵਿਆਪਕ ਅਸਰ ਪਾ ਸਕਦਾ ਹੈ। Donald Trump ਵੱਲੋਂ ਅਮਰੀਕਾ ਦੇ ਖਜ਼ਾਨੇ ਦਾ ਮੂੰਹ ਲੋਕਾਂ ਵਾਸਤੇ ਖੋਲ੍ਹਣ ਤੇ ਵਿਚਾਰ ਕੀਤਾ ਜਾ ਰਿਹਾ ਹੈ। ਕੈਨੇਡਾ ਅਤੇ ਭਾਰਤ ਸਣੇ ਦੁਨੀਆ ਭਰ ਦੇ ਮੁਲਕਾਂ ਉੱਤੇ ਲਾਗੂ tariffs ਰਾਹੀਂ ਖਰਬਾਂ ਡਾਲਰ ਦੀ ਕਮਾਈ ਹੋਣ ਦਾ ਦਾਅਵਾ ਕਰਦਿਆਂ ਰਾਸ਼ਟਰਪਤੀ Trump ਨੇ ਕਿਹਾ ਕਿ ਉਹ $2000 ਤੱਕ ਦੀ ਰਕਮ ਮੁਲਕ ਦੇ ਪਰਿਵਾਰਾਂ ਨੂੰ ਦੇਣ ਬਾਰੇ ਵਿਚਾਰ ਕਰ ਰਹੇ ਨੇ। ਹੁਣ ਮਸਲਾ ਇਹ ਪੈਦਾ ਹੁੰਦਾ ਹੈ ਕਿ ਅਮਰੀਕਾ ਵਾਸੀਆਂ ਨੂੰ ਅਜਿਹੀ ਕਿਸੇ ਵੀ ਆਰਥਿਕ ਮਦਦ ਵਾਸਤੇ ਕਾਂਗਰਸ ਤੋਂ ਪ੍ਰਵਾਨਗੀ ਲਾਜ਼ਮੀ ਹੈ, ਜੋ ਪਹਿਲਾਂ ਹੀ Trump ਸਰਕਾਰ ਦੇ ਖਰਚਿਆਂ ਨੂੰ ਪ੍ਰਵਾਨਗੀ ਦੇਣ ਲਈ ਸਹਿਮਤ ਨਹੀਂ। ਉਧਰ Trump ਨੇ ਦਾਅਵਾ ਕੀਤਾ ਕਿ ਜਿਹੜੀ ਰਫ਼ਤਾਰ ਨਾਲ tariffs ਤੋਂ ਆਮਦਨ ਹੋ ਰਹੀ ਹੈ, ਤਾਂ ਇਸ ਰਾਹੀਂ $37 ਟ੍ਰਿਲੀਅਨ ਦਾ ਕਰਜ਼ਾ ਚੁਟਕੀਆਂ 'ਚ ਉਤਰ ਜਾਵੇਗਾ। ਉਧਰ ਫੌਕਸ ਬਿਜ਼ਨਸ ਦੀ ਰਿਪੋਰਟ ਮੁਤਾਬਕ ਅਮਰੀਕਾ ਨੂੰ tariffs ਰਾਹੀਂ ਹੁਣ ਤੱਕ 215 ਅਰਬ ਡਾਲਰ ਦੀ ਕਮਾਈ ਹੋਈ ਹੈ ਤੇ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ $600 ਪ੍ਰਤੀ ਮੈਂਬਰ ਦੇ ਹਿਸਾਬ ਨਾਲ ਪਰਿਵਾਰਾਂ ਨੂੰ ਰਕਮ ਵੰਡੀ ਜਾ ਸਕਦੀ ਹੈ। ਇਸ ਹਿਸਾਬ ਨਾਲ 4 ਜੀਆਂ ਵਾਲੇ ਇੱਕ ਪਰਿਵਾਰ ਨੂੰ $2400 ਮਿਲਣਗੇ। ਇਸੇ ਦੌਰਾਨ ਆਰਥਿਕ ਮਾਹਿਰ Trump ਵੱਲੋਂ ਦਿੱਤੇ ਬਿਆਨ ਨਾਲ ਸਹਿਮਤ ਨਜ਼ਰ ਨਹੀਂ ਆਉਂਦੇ, ਜਿਨ੍ਹਾਂ ਦਾ ਮੰਨਣਾ ਹੈ ਕਿ ਰਾਸ਼ਟਰਪਤੀ ਵੱਲੋਂ ਮੁੜ ਸ਼ਗੂਫਾ ਛੱਡਿਆ ਜਾ ਰਿਹਾ ਹੈ।
ਇੱਥੇ ਦੱਸਣਾ ਬਣਦਾ ਹੈ ਕਿ Trump ਸਰਕਾਰ ਦੇ ਸੱਤਾ 'ਚ ਆਉਣ ਮਗਰੋਂ ਦਾਅਵਾ ਕੀਤਾ ਗਿਆ ਸੀ ਕਿ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ ਯਾਨੀ ਕਿ ਡੌਜ ਵੱਲੋਂ ਫਜ਼ੂਲ ਖਰਚ ਬੰਦ ਕਰਦਿਆਂ ਅਰਬਾਂ ਡਾਲਰ ਬਚਾਏ ਜਾ ਚੁੱਕੇ ਨੇ ਤੇ ਇਸ ਰਕਮ ਦਾ 20% ਹਿੱਸਾ ਅਮਰੀਕਾ ਵਾਸੀਆਂ ਨੂੰ ਮਿਲਣਾ ਚਾਹੀਦਾ ਹੈ, ਜਦਕਿ 20% ਰਕਮ ਮੁਲਕ ਸਿਰ ਚੜ੍ਹਿਆ ਕਰਜ਼ਾ ਉਤਾਰਨ ਲਈ ਵਰਤੀ ਜਾਵੇਗੀ। ਦਾਅਵਾ ਕੀਤਾ ਗਿਆ ਕਿ Trump ਸਰਕਾਰ ਦੇ ਸੱਤਾ ਸੰਭਾਲਣ ਤੋਂ ਇੱਕ ਮਹੀਨੇ ਤੋਂ ਵੀ ਘੱਟ ਸਮੇਂ ਅੰਦਰ 55 ਅਰਬ ਡਾਲਰ ਦੀ ਬਚਤ ਸੰਭਵ ਹੋ ਸਕੀ। ਬਚਤ ਦਾ ਵੱਡਾ ਹਿੱਸਾ ਸਰਕਾਰ ਨਾਲ ਠੱਗੀ ਦਾ ਰਾਹ ਬੰਦ ਕਰਦਿਆਂ, ਸਰਕਾਰੀ ਠੇਕੇ ਤੇ ਲੀਜ਼ ਰੱਦ ਕਰਦਿਆਂ ਤੇ ਅਸਾਸਿਆਂ ਦੀ ਵਿਕਰੀ ਰਾਹੀਂ ਹਾਸਲ ਦੱਸਿਆ ਜਾ ਰਿਹਾ ਹੈ। ਪਰ ਮੌਜੂਦਾ ਸਮੇਂ 'ਚ ਹਾਲਾਤ ਅਜਿਹੇ ਨੇ ਕਿ ਡੌਜ ਦਾ ਕੰਮਕਾਜ ਕਿਤੇ ਨਜ਼ਰ ਨਹੀਂ ਆਉਂਦਾ। ਇੱਕ ਇਨਵੈਸਟਮੈਂਟ ਫਰਮ ਦੇ ਮੁੱਖ ਕਾਰਜਕਾਰੀ ਅਫਸਰ ਜੇਮਜ਼ ਫਿਸ਼ਬੈਕ ਨੇ ਗਿਣਤੀ ਮਿਣਤੀ ਲਾਉਣ ਮਗਰੋਂ ਦੱਸਿਆ ਕਿ ਅਮਰੀਕਾ 'ਚ ਟੈਕਸ ਅਦਾ ਕਰਨ ਵਾਲੇ ਹਰ ਸ਼ਖਸ ਨੂੰ $5000 ਮਿਲ ਸਕਦੇ ਨੇ, ਪਰ ਕੁਝ ਆਰਥਿਕ ਮਾਹਿਰਾਂ ਦਾ ਮੰਨਣਾ ਹੈ ਕਿ ਇੱਕ ਪਰਿਵਾਰ ਦੇ ਹਿੱਸੇ $5000 ਆਉਣਗੇ। ਇਸ ਦੇ ਉਲਟ ਕੁਝ ਆਰਥਿਕ ਮਾਹਿਰਾਂ ਦਾ ਮੰਨਣਾ ਹੈ ਕਿ ਡੌਜ ਵੱਲੋਂ 2 ਖਰਬ ਡਾਲਰ ਦੀ ਬਚਤ ਕੀਤੇ ਜਾਣ ਤੇ ਹੀ 78 ਮਿਲੀਅਨ ਟੈਕਸ ਅਦਾ ਕਰ ਰਹੇ ਪਰਿਵਾਰਾਂ ਨੂੰ 5-5 ਹਜ਼ਾਰ ਡਾਲਰ ਦੀ ਰਕਮ ਮੁਹੱਈਆ ਕਰਵਾਈ ਜਾ ਸਕਦੀ ਹੈ। ਗਾਜ਼ਾ ਪੱਟੀ 'ਚ ਇਜ਼ਰਾਈਲੀ ਹਮਲਿਆਂ ਤੇ ਕ੍ਰਾਸ ਫਾਇਰ 'ਚ ਸ਼ੁੱਕਰਵਾਰ ਨੂੰ 57 ਫਲਸਤੀਨੀ ਮਾਰੇ ਗਏ। ਗਾਜ਼ਾ ਤੇ ਇਜ਼ਰਾਈਲੀ ਹਮਲੇ ਜਾਰੀ ਨੇ, ਪਰ ਹਮਾਸ ਨੇ ਅਮਰੀਕੀ ਰਾਸ਼ਟਰਪਤੀ Donald Trump ਦੇ ਜੰਗਬੰਦੀ ਦੇ ਸ਼ਾਂਤੀ ਪ੍ਰਸਤਾਵ ਤੇ 4 ਦਿਨਾਂ 'ਚ ਕੋਈ ਫੈਸਲਾ ਨਹੀਂ ਲਿਆ। ਇਹ ਦੱਸਿਆ ਗਿਆ ਕਿ ਹਮਾਸ ਪ੍ਰਸਤਾਵ ਦੇ ਕੁਝ ਪੱਖਾਂ ਨਾਲ ਅਸਹਿਮਤ ਹੈ ਤੇ ਉਹਨਾਂ ਤੇ ਚਰਚਾ ਕਰਨੀ ਚਾਹੁੰਦਾ ਹੈ। ਹਾਲਾਂਕਿ Trump ਨੇ ਹਮਾਸ ਨੂੰ ਪ੍ਰਸਤਾਵ ਨੂੰ ਸਵੀਕਾਰ ਕਰਨ ਲਈ ਐਤਵਾਰ ਸ਼ਾਮ 6 ਵਜੇ ਤੱਕ ਵਾਸ਼ਿੰਗਟਨ ਦਾ ਸਮਾਂ ਦਿੱਤਾ ਹੈ। ਉਹਨਾਂ ਕਿਹਾ ਕਿ ਦੁਨੀਆ ਦੇ ਹਰ ਦੇਸ਼ ਨੇ ਪ੍ਰਸਤਾਵ ਦਾ ਸਮਰਥਨ ਕੀਤਾ ਹੈ ਤੇ ਇਸ ਲਈ ਹਮਾਸ ਲਈ ਇਹ ਆਖਰੀ ਮੌਕਾ ਹੈ। ਇਸ ਤੋਂ ਬਾਅਦ ਇਜ਼ਰਾਈਲ ਨੂੰ ਪੂਰੀ ਤਾਕਤ ਨਾਲ ਕਾਰਵਾਈ ਕਰਨ ਦੀ ਇਜਾਜ਼ਤ ਦਿੱਤੀ ਜਾਵੇਗੀ। ਰਾਸ਼ਟਰਪਤੀ Donald Trump ਦੀ ਧਮਕੀ ਤੋਂ ਬਾਅਦ ਹਮਾਸ ਗਾਜ਼ਾ ਤੇ ਕਬਜ਼ਾ ਛੱਡਣ ਨੂੰ ਰਾਜ਼ੀ ਹੋ ਗਿਆ ਹੈ। ਹਮਾਸ ਨੇ ਕਿਹਾ ਕਿ ਉਹ Trump ਦੇ ਕਹੇ ਅਨੁਸਾਰ ਸਾਰੇ ਬੰਦੀਆਂ ਨੂੰ ਰਿਹਾਅ ਕਰਨ ਲਈ ਤਿਆਰ ਹੈ, ਪਰ ਹਮਾਸ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਰਾਸ਼ਟਰਪਤੀ Trump ਦੇ ਸ਼ਾਂਤੀ ਸਮਝੌਤਿਆਂ ਦੇ ਕੁਝ ਪੱਖਾਂ ਤੇ ਗੱਲਬਾਤ ਤੋਂ ਬਾਅਦ ਹੀ ਫੈਸਲਾ ਹੋਵੇਗਾ। ਯੋਜਨਾ ਦੇ ਅਨੁਸਾਰ ਹਮਾਸ ਨੂੰ 48 ਬੰਧਕਾਂ, ਜ਼ਿੰਦਾ ਤੇ ਮਰੇ ਹੋਏ, ਨੂੰ ਇਜ਼ਰਾਈਲ ਨੂੰ ਸੌਂਪਣਾ ਹੈ, ਜਦਕਿ ਇਜ਼ਰਾਈਲ ਨੂੰ ਕੁਝ ਸ਼ਰਤਾਂ ਅਧੀਨ ਗਾਜ਼ਾ 'ਚ ਹਮਲੇ ਰੋਕਣ ਦੀ ਲੋੜ ਹੈ। ਹਾਲਾਂਕਿ ਲਗਭਗ 2 ਸਾਲ ਲੰਬੀ ਜੰਗ ਨੂੰ ਰੋਕਣਾ ਅਸੰਭਵ ਜਾਪਦਾ ਹੈ। ਹਮਾਸ ਆਪਣੇ ਭੰਗ ਦੇ ਖਰੜੇ ਦੇ ਦਸਤਖਤ ਨਹੀਂ ਕਰਨਾ ਚਾਹੁੰਦਾ। ਹਮਾਸ, ਕਤਰ ਤੇ ਮਿਸਰ ਦੇ ਵਿਚੋਲਿਆਂ ਨੇ ਕਿਹਾ ਹੈ ਕਿ ਹਮਾਸ ਨੂੰ ਲੱਗਦਾ ਹੈ ਕਿ ਪ੍ਰਸਤਾਵ ਇਜ਼ਰਾਈਲ ਦੇ ਹੱਕ 'ਚ ਤਿਆਰ ਕੀਤਾ ਗਿਆ ਹੈ। ਪ੍ਰਸਤਾਵ 'ਚ ਇੱਕ ਸੁਤੰਤਰ ਫਲਸਤੀਨੀ ਰਾਜ ਦੇ ਗਠਨ ਦਾ ਵੀ ਜ਼ਿਕਰ ਨਹੀਂ ਹੈ। ਇਸ ਲਈ ਫਲਸਤੀਨੀ ਸੰਗਠਨ ਕੁਝ ਨੁਕਤਿਆਂ ਤੇ ਚਰਚਾ ਕਰਨਾ ਚਾਹੁੰਦਾ ਹੈ। ਉਧਰ ਪਾਕਿਸਤਾਨ ਨੇ ਗਾਜ਼ਾ ਤੇ Trump ਦੇ ਪ੍ਰਸਤਾਵ ਬਾਰੇ ਇੱਕ ਨਵਾਂ ਬਿਆਨ ਜਾਰੀ ਕਰ ਦਿੱਤਾ ਹੈ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਤੇ ਵਿਦੇਸ਼ ਮੰਤਰੀ ਇਸਹਾਕ ਡਾਰ ਨੇ ਕਿਹਾ ਹੈ ਕਿ ਇਹ ਪ੍ਰਸਤਾਵ Trump ਦੁਆਰਾ 22 ਸਤੰਬਰ ਨੂੰ ਨਿਊਯਾਰਕ 'ਚ ਮੁਸਲਿਮ ਦੇਸ਼ਾਂ ਦੇ ਨੇਤਾਵਾਂ ਨਾਲ ਕੀਤੀ ਗਈ ਚਰਚਾ ਦੇ ਅਨੁਸਾਰ ਨਹੀਂ ਹੈ।
ਉਸ ਮੀਟਿੰਗ 'ਚ ਪਾਕਿਸਤਾਨੀ ਪ੍ਰਧਾਨ ਮੰਤਰੀ ਸ਼ਹਿਬਾਜ਼ ਸ਼ਰੀਫ ਵੀ ਮੌਜੂਦ ਸਨ। ਮੁਸਲਿਮ ਦੇਸ਼ਾਂ ਨੇ ਪੱਛਮੀ ਕੰਢੇ ਨੂੰ ਇਜ਼ਰਾਈਲ 'ਚ ਸ਼ਾਮਲ ਨਾ ਕਰਨ ਦੀ ਸ਼ਰਤ ਵੀ ਰੱਖੀ ਸੀ, ਪਰ ਇਸ ਦਾ ਵੀ ਟਰੰਪ ਦੇ 20 ਨੁਕਾਤੀ ਪ੍ਰਸਤਾਵ 'ਚ ਜ਼ਿਕਰ ਨਹੀਂ ਹੈ। ਡਾਰ ਨੇ ਇਹ ਗੱਲ ਪਾਕਿਸਤਾਨੀ ਸੰਸਦ 'ਚ ਕਹੀ। ਇਹ ਧਿਆਨ ਦੇਣ ਯੋਗ ਹੈ ਕਿ ਪਾਕਿਸਤਾਨੀ ਪ੍ਰਧਾਨ ਮੰਤਰੀ ਨੇ ਟਰੰਪ ਦੇ ਪ੍ਰਸਤਾਵ ਦਾ ਐਲਾਨ ਹੁੰਦੇ ਹੀ ਇਸ ਦਾ ਸਮਰਥਨ ਕਰਨ ਦਾ ਐਲਾਨ ਕਰ ਦਿੱਤਾ ਸੀ। ਇੱਕ ਪਾਸੇ ਜਿੱਥੇ ਅਮਰੀਕੀ ਰਾਸ਼ਟਰਪਤੀ Donald Trump ਗੈਰ ਕਾਨੂੰਨੀ ਪ੍ਰਵਾਸੀਆਂ ਖਿਲਾਫ ਸਖਤ ਕਾਰਵਾਈ 'ਚ ਲੱਗੇ ਹੋਏ ਨੇ, ਉੱਥੇ ਹੀ ਹੁਣ ਇੱਕ ਹੋਰ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਅਮਰੀਕਾ ਨੇ ਫੌਜੀਆਂ ਦੀ ਭਰਤੀ ਲਈ ਨਵੇਂ ਨਿਯਮ ਜਾਰੀ ਕੀਤੇ ਨੇ। ਨਵੇਂ ਨਿਯਮਾਂ ਮੁਤਾਬਕ ਅਮਰੀਕੀ ਫੌਜ 'ਚ ਹੁਣ ਸਾਲ 2010 ਤੋਂ ਪਹਿਲਾਂ ਵਾਲੇ ਨਿਯਮਾਂ ਦਾ ਪਾਲਣ ਕੀਤਾ ਜਾਵੇਗਾ, ਜਿਨ੍ਹਾਂ ਮੁਤਾਬਕ ਹੁਣ ਫੌਜ 'ਚ ਭਰਤੀ ਹੋਣ ਵਾਲੇ ਨੌਜਵਾਨ ਦਾੜ੍ਹੀ ਨਹੀਂ ਰੱਖ ਸਕਣਗੇ। ਇਸ ਫੈਸਲੇ ਮਗਰੋਂ ਫੌਜ 'ਚ ਭਰਤੀ ਹੋਏ ਸਿੱਖ ਫੌਜੀਆਂ 'ਚ ਚਿੰਤਾ ਦੇਖੀ ਜਾ ਰਹੀ ਹੈ। ਅਸਲ 'ਚ 30 ਸਤੰਬਰ ਨੂੰ ਵਰਜੀਨੀਆ ਦੇ ਮਰੀਨ ਕੋਰ ਬੇਸ ਵਿਖੇ ਅਮਰੀਕੀ ਰੱਖਿਆ ਮੰਤਰੀ ਪੀਟ ਹੈਗਸੇਥ ਨੇ ਆਪਣੇ ਭਾਸ਼ਣ ਦੌਰਾਨ ਕਿਹਾ ਕਿ ਫੌਜ 'ਚ ਅਨੁਸ਼ਾਸਨ ਨੂੰ ਪਹਿਲ ਦੇ ਆਧਾਰ ਤੇ ਮੰਨਿਆ ਜਾਵੇਗਾ। ਉਹਨਾਂ ਕਿਹਾ ਕਿ ਤੁਸੀਂ ਫੌਜ 'ਚ ਭਰਤੀ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਸ਼ੇਵ ਕਰਨੀ ਪਵੇਗੀ। ਫੌਜ 'ਚ ਦਾੜ੍ਹੀ ਰੱਖਣ ਲਈ ਧਾਰਮਿਕ ਕਾਰਨ ਰੱਦ ਕਰ ਦਿੱਤੇ ਜਾਣਗੇ। ਉਹਨਾਂ ਦੇ ਇਸ ਬਿਆਨ ਮਗਰੋਂ ਪੈਂਟਾਗਨ ਵੱਲੋਂ ਇੱਕ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ, ਜਿਸ ਮੁਤਾਬਕ ਫੌਜ ਦੇ ਲਗਭਗ ਸਾਰੇ ਅਧਿਕਾਰੀਆਂ ਨੂੰ ਦਾੜ੍ਹੀ ਕੱਟਣੀ ਪਵੇਗੀ। ਹਾਲਾਂਕਿ ਸਿਰਫ ਉੱਚ ਪੱਧਰੀ ਅਧਿਕਾਰੀ ਹੀ ਦਾੜ੍ਹੀ ਰੱਖ ਸਕਣਗੇ। ਪ੍ਰਸ਼ਾਸਨ ਦੇ ਇਸ ਫੈਸਲੇ ਮਗਰੋਂ ਸਿੱਖ, ਮੁਸਲਿਮ ਤੇ ਯਹੂਦੀ ਨੌਜਵਾਨ ਸਭ ਤੋਂ ਵੱਧ ਭਰਤੀ ਹੋਣਗੇ, ਜੋ ਫੌਜ 'ਚ ਭਰਤੀ ਹੋਣ ਦੇ ਚਾਹਵਾਨ ਨੇ। ਹੁਣ ਉਹਨਾਂ ਨੂੰ ਆਪਣੇ ਧਾਰਮਿਕ ਨਿਯਮਾਂ ਤੇ ਫੌਜ 'ਚ ਭਰਤੀ ਹੋਣ ਦੇ ਸੁਪਨੇ ਤੋਂ ਕਿਸੇ ਇੱਕ ਨੂੰ ਚੁਣਨਾ ਪਵੇਗਾ। ਅਮਰੀਕੀ ਫੌਜ 'ਚ ਸਿੱਖਾਂ ਦਾ ਇਤਿਹਾਸ ਬਹੁਤ ਲੰਬਾ ਰਿਹਾ ਹੈ। ਪਹਿਲੇ ਵਿਸ਼ਵ ਯੁੱਧ 'ਚ ਉਹਨਾਂ ਨੇ ਸੇਵਾ ਨਿਭਾਈ। ਭਗਤ ਸਿੰਘ ਥਿੰਦ 1917 'ਚ ਪਹਿਲੇ ਪ੍ਰਮੁੱਖ ਸਿੱਖ ਵਜੋਂ ਭਰਤੀ ਹੋਏ ਤੇ ਉਹਨਾਂ ਨੂੰ ਦਸਤਾਰ ਬੰਨ੍ਹਣ ਦੀ ਇਜਾਜ਼ਤ ਸੀ, ਪਰ ਇਹ ਵਿਸ਼ੇਸ਼ ਮਾਮਲਾ ਸੀ। 1980 'ਚ ਸਖਤ ਪਾਬੰਦੀਆਂ ਲੱਗੀਆਂ। 2010 'ਚ ਕੈਪਟਨ ਸਿਮਰਨਜੀਤ ਸਿੰਘ ਲਾਂਬਾ ਅਤੇ ਮੇਜਰ ਕਮਲਜੀਤ ਸਿੰਘ ਕਲਸੀ ਨੂੰ ਛੋਟ ਮਿਲੀ, ਜਿਸ ਨੇ ਰਾਹ ਖੋਲ੍ਹਿਆ। 2017 'ਚ ਦਾੜ੍ਹੀ, ਪੱਗ ਤੇ ਹੋਰ ਚਿੰਨ੍ਹਾਂ ਨੂੰ ਵਿਆਪਕ ਰੂਪ 'ਚ ਮਨਜ਼ੂਰੀ ਮਿਲੀ। ਰੱਖਿਆ ਮੰਤਰੀ ਨੇ ਕਿਹਾ ਕਿ ਦਾੜ੍ਹੀ ਗੈਸ ਮਾਸਕ ਦੀ ਸਹੀ ਵਰਤੋਂ 'ਚ ਰੁਕਾਵਟ ਪਾਉਂਦੀ ਹੈ ਤੇ ਯੂਨਿਟ 'ਚ ਇਕਸਾਰਤਾ ਬਣਾਈ ਰੱਖਣ ਲਈ ਜ਼ਰੂਰੀ ਹੈ। ਅਮਰੀਕੀ ਹਵਾਬਾਜ਼ੀ ਸਟਾਰਟਅਪ ਓਟ ਏਰੋਸਪੇਸ ਨੇ ਇੱਕ ਪ੍ਰਾਈਵੇਟ ਜੈਟ ਡਿਜ਼ਾਈਨ ਕੀਤਾ ਹੈ, ਜੋ ਰਵਾਇਤੀ ਖਿੜਕੀਆਂ ਤੋਂ ਰਹਿਤ ਹੋਵੇਗਾ। ਫੈਂਟਮ 3500 ਨਾਮਕ ਇਹ ਭਵਿੱਖਮੁਖੀ ਜੈਟ ਬਾਲਣ ਦੀ ਬਚਤ 'ਚ ਬਹੁਤ ਪ੍ਰਭਾਵਸ਼ਾਲੀ ਹੋਵੇਗਾ ਤੇ ਇੱਕ ਵਿਗਿਆਨ ਗਲਪ ਫਿਲਮ ਤੋਂ ਇੱਕ ਦ੍ਰਿਸ਼ ਪੇਸ਼ ਕਰੇਗਾ। ਇਸ ਵਿਸ਼ੇਸ਼ ਜੈਟ ਦਾ ਕੈਬਿਨ ਟੀਅਰਸ ਦੇ ਆਕਾਰ ਦਾ ਹੋਵੇਗਾ। ਖਿੜਕੀਆਂ ਦੀ ਬਜਾਏ ਪੂਰੀ ਕੰਧ 6 ਫੁੱਟ ਲੰਬੇ ਡਿਜੀਟਲ ਪੈਨਲਾਂ ਵਾਲੀ ਹੋਵੇਗੀ, ਜੋ ਬਾਹਰ ਦਾ ਵਰਚੁਅਲ ਦ੍ਰਿਸ਼ ਪ੍ਰਦਾਨ ਕਰੇਗੀ।
ਇਹ ਦ੍ਰਿਸ਼ ਬਾਹਰ ਲਗਾਏ ਗਏ ਉੱਚ ਰੈਜ਼ੋਲੂਸ਼ਨ ਕੈਮਰੇ ਤੋਂ ਪ੍ਰਾਪਤ ਕੀਤਾ ਜਾਵੇਗਾ। ਕੰਪਨੀ ਦੇ CEO ਪੌਲ ਟਾਊ ਨੇ ਕਿਹਾ, ਹੁਣ ਤੁਹਾਨੂੰ ਬਾਹਰ ਦੇਖਣ ਲਈ ਝੁਕਣ ਦੀ ਜ਼ਰੂਰਤ ਨਹੀਂ ਪਵੇਗੀ। ਤੁਸੀਂ ਆਪਣੀ ਸੀਟ ਤੋਂ ਪੂਰੇ ਆਲੇ-ਦੁਆਲੇ ਨੂੰ ਦੇਖ ਸਕੋਗੇ। ਇਹ ਅਨੁਭਵ ਬਿਲਕੁਲ ਸ਼ਾਨਦਾਰ ਹੋਵੇਗਾ। ਇਸ ਜੈਟ 'ਚ ਕੁੱਲ 9 ਸੀਟਾਂ ਹੋਣਗੀਆਂ ਤੇ ਇਹ 22 ਫੁੱਟ ਲੰਬਾ ਤੇ 7.5 ਫੁੱਟ ਚੌੜਾ ਹੋਵੇਗਾ। ਇਸ ਜੈਟ ਲਈ ਇੱਕ ਵੱਡਾ ਇਕਰਾਰਨਾਮਾ ਪਹਿਲਾਂ ਹੀ ਹਸਤਾਖਰ ਕੀਤਾ ਜਾ ਚੁੱਕਾ ਹੈ। ਪ੍ਰਾਈਵੇਟ ਜੈਟ ਕੰਪਨੀ ਫਲੈਕਸਜੈਟ ਨੇ ਇਸ ਨੂੰ ਖਰੀਦਣ ਲਈ ਇੱਕ ਸਮਝੌਤੇ ਤੇ ਹਸਤਾਖਰ ਕੀਤੇ ਨੇ। ਕੰਪਨੀ ਅਗਲੇ 6 ਤੋਂ 8 ਸਾਲਾਂ 'ਚ 300 ਜੈਟ ਖਰੀਦੇਗੀ। ਹਰੇਕ ਜੈਟ ਦੀ ਬਾਜ਼ਾਰ 'ਚ ਕੀਮਤ ਲਗਭਗ 19.5 ਮਿਲੀਅਨ ਡਾਲਰ ਨੂੰ ਦੇਖਦੇ ਹੋਏ ਇਹ ਸੌਦਾ 5.85 ਬਿਲੀਅਨ ਡਾਲਰ ਤੱਕ ਪਹੁੰਚ ਸਕਦਾ ਹੈ। ਪਹਿਲੀ ਡਿਲੀਵਰੀ 2030 'ਚ ਹੋਣ ਦੀ ਉਮੀਦ ਹੈ। ਹਾਲਾਂਕਿ ਖਿੜਕੀ ਰਹਿਤ ਜਹਾਜ਼ ਦੇ ਵਿਚਾਰ ਦੀ ਵਿਆਪਕ ਤੌਰ ਤੇ ਪ੍ਰਸ਼ੰਸਾ ਨਹੀਂ ਕੀਤੀ ਗਈ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕਾਂ ਨੇ ਇਸ ਨੂੰ ਟੀਨ ਦੇ ਡੱਬੇ 'ਚ ਉੱਡਣ ਵਾਲਾ ਦੱਸਿਆ। ਕੁਝ ਲੋਕਾਂ ਨੇ ਕਿਹਾ ਕਿ ਖਿੜਕੀ ਤੋਂ ਅਸਲ ਦ੍ਰਿਸ਼ ਕਿਸੇ ਵੀ ਡਿਜੀਟਲ ਸਕਰੀਨ ਨਾਲੋਂ ਬਿਹਤਰ ਸੀ। ਇਹ ਜੈਟ ਨਾ ਸਿਰਫ ਦਿੱਖ 'ਚ ਵਿਲੱਖਣ ਹੋਵੇਗਾ, ਬਲਕਿ ਫਿਊਲ ਦੀ ਖਪਤ 'ਚ ਵੀ ਕ੍ਰਾਂਤੀ ਲਿਆਵੇਗਾ। ਕੰਪਨੀ ਦਾ ਦਾਅਵਾ ਕਿ ਇਸ ਦਾ ਡਿਜ਼ਾਈਨ 60% ਤੱਕ ਫਿਊਲ ਦੀ ਬਚਤ ਕਰੇਗਾ। ਜੇਕਰ ਟਿਕਾਊ ਡੀਜ਼ਲ ਇੰਜਣਾਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ 90% ਤੱਕ ਦੀ ਬਚਤ ਸੰਭਵ ਹੈ। ਕੰਪਨੀ ਨੇ ਇੱਕ ਕਾਨਫਰੰਸ 'ਚ ਫੈਂਟਮ 3500 ਦਾ ਪਹਿਲਾ ਪ੍ਰੋਟੋਟਾਈਪ ਪੇਸ਼ ਕੀਤਾ। ਹਾਲਾਂਕਿ ਇਸ ਦੀ ਪਹਿਲੀ ਟਰਾਇਲ ਫਲਾਈਟ 2027 'ਚ ਹੋਵੇਗੀ, ਕਿਉਂਕਿ ਇਸ ਨੂੰ ਅਜੇ ਵੀ FAA ਤੋਂ ਪ੍ਰਮਾਣੀਕਰਨ ਦੀ ਲੋੜ ਹੈ। ਕੰਪਨੀ ਦਾ ਮੰਨਣਾ ਹੈ ਕਿ ਭਵਿੱਖ 'ਚ ਇਹ ਜੈਟ ਨਿੱਜੀ ਉਡਾਣਾਂ ਨੂੰ ਇੰਨਾ ਕਿਫਾਇਤੀ ਬਣਾ ਸਕਦਾ ਹੈ ਕਿ ਲੋਕ ਕਾਰੋਬਾਰੀ ਸ਼੍ਰੇਣੀ ਨਾਲੋਂ ਨਿੱਜੀ ਉਡਾਣਾਂ ਦੀ ਚੋਣ ਕਰਨਗੇ। CEO ਦੇ ਅਨੁਸਾਰ ਦੁਨੀਆ ਭਰ ਦੇ ਅਮੀਰ ਵਿਅਕਤੀਆਂ ਲਈ ਉਡਾਣਾਂ ਦਾ ਬਾਜ਼ਾਰ ਪੁਲਾੜ ਯਾਤਰਾ ਨਾਲੋਂ ਵੱਡਾ ਹੈ। ਪਿਛਲੇ ਮਹੀਨੇ ਹੀ ਦੱਖਣੀ ਕੈਰੋਲੀਨਾ 'ਚ ਕਿਰਨਬੇਨ ਪਟੇਲ ਨਾਂ ਦੀ ਇੱਕ ਗੁਜਰਾਤੀ ਸਟੋਰ ਦੀ ਮਾਲਕ ਦੀ ਲੁੱਟਣ ਤੋਂ ਬਾਅਦ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਇਸ ਤੋਂ ਬਾਅਦ ਅਮਰੀਕਾ ਤੋਂ ਇੱਕ ਹੋਰ ਸਨਸਨੀਖੇਜ਼ ਖਬਰ ਸਾਹਮਣੇ ਆਈ ਹੈ, ਜਿੱਥੇ ਦੇ ਉੱਤਰੀ ਕੈਰੋਲੀਨਾ 'ਚ ਅਨਿਲ ਪਟੇਲ ਤੇ ਪੰਕਜ ਪਟੇਲ ਨਾਂ ਦੇ ਦੋ ਗੁਜਰਾਤੀ ਭਾਰਤੀਆਂ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਘਟਨਾ ਮਗਰੋਂ ਅਮਰੀਕਾ 'ਚ ਰਹਿਣ ਵਾਲੇ ਗੁਜਰਾਤੀਆਂ 'ਚ ਭਾਰੀ ਰੋਸ ਦੇਖਿਆ ਜਾ ਰਿਹਾ ਹੈ। ਇਹਨਾਂ ਦੋਵਾਂ ਗੁਜਰਾਤੀਆਂ ਨੂੰ ਇੱਕ ਮੋਟਲ 'ਚ ਗੋਲੀ ਮਾਰੀ ਗਈ, ਜੋ ਕਿ ਪਹਿਲਾਂ ਵੀ ਕਈ ਵਾਰ ਵਿਵਾਦਾਂ 'ਚ ਰਿਹਾ ਹੈ ਤੇ ਪਿਛਲੇ ਸਾਲ ਇਸ ਨੂੰ ਬੰਦ ਵੀ ਕਰ ਦਿੱਤਾ ਗਿਆ ਸੀ। ਸਥਾਨਕ ਮੀਡੀਆ ਰਿਪੋਰਟਸ ਦੇ ਅਨੁਸਾਰ ਦੋਹਰੀ ਗੋਲੀਬਾਰੀ ਦੀ ਘਟਨਾ ਵੀਰਵਾਰ 2 ਅਕਤੂਬਰ ਨੂੰ ਦੁਪਹਿਰ 1:15 ਤੇ ਨਾਰਥ ਵੈਸਟ ਸ਼ਾਰਲੋਟ ਤੇ ਐਡਲਮੈਨ ਰੋਡ ਤੇ ਲੈਂਪਲਾਈਟਰ ਇਨ ਮੋਟਲ 'ਚ ਵਾਪਰੀ। ਜਦੋਂ ਮੋਟਲ 'ਚ ਗੋਲੀਬਾਰੀ ਬਾਰੇ 911 ਤੇ ਕਾਲ ਮਿਲਣ ਤੋਂ ਬਾਅਦ ਪੁਲਿਸ ਟੀਮ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਅਨਿਲ ਪਟੇਲ ਤੇ ਪੰਕਜ ਪਟੇਲ ਨੂੰ ਗੰਭੀਰ ਰੂਪ 'ਚ ਜ਼ਖਮੀ ਪਾਇਆ। ਉਹਨਾਂ ਨੂੰ ਤੁਰੰਤ ਪੈਰਾਮੈਡਿਕਸ ਦੁਆਰਾ ਸਥਾਨਕ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਇਸ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਮਿਲ ਸਕੀ ਕਿ ਦੋਵਾਂ ਗੁਜਰਾਤੀਆਂ ਦਾ ਇੱਕ ਦੂਜੇ ਨਾਲ ਕੀ ਸਬੰਧ ਸੀ ਜਾਂ ਉਹਨਾਂ ਦੇ ਕਤਲ ਪਿੱਛੇ ਕੀ ਮਨੋਰਥ ਸੀ। ਕਾਤਲ ਦੀ ਪਛਾਣ ਓਜੂਨਾ ਸੀਅਰਾ ਵਜੋਂ ਹੋਈ ਹੈ, ਜਿਸ ਨੂੰ ਫਲੋਰੀਡਾ 'ਚ ਗ੍ਰਿਫਤਾਰ ਕਰ ਲਿਆ ਗਿਆ ਹੈ। ਜਿਸ ਹੋਟਲ 'ਚ ਗੋਲੀਬਾਰੀ ਹੋਈ ਸੀ, ਉਹ ਲੈਂਪਲਾਈਟਰ ਇਨ ਕਦੇ ਗੈਰ ਕਾਨੂੰਨੀ ਗਤੀਵਿਧੀਆਂ ਲਈ ਬਦਨਾਮ ਸੀ ਤੇ ਨਵੰਬਰ ਅਤੇ ਦਸੰਬਰ 2024 ਦੇ ਵਿਚਕਾਰ ਬੰਦ ਹੋ ਗਿਆ ਸੀ। ਜਾਣਕਾਰੀ ਮੁਤਾਬਕ ਮੋਟਲ 'ਚ ਇਸ ਸਮੇਂ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਤੇ ਇਸ ਨੂੰ ਦੁਬਾਰਾ ਖੋਲ੍ਹਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸਨ। ਮੋਟਲ ਪਾਰਕਿੰਗ 'ਚ ਦੋਵਾਂ ਗੁਜਰਾਤੀਆਂ ਤੇ 7 ਗੋਲੀਆਂ ਚਲਾਈਆਂ ਗਈਆਂ ਤੇ ਹਸਪਤਾਲ 'ਚ ਇਲਾਜ ਦੌਰਾਨ ਉਹਨਾਂ ਦੀ ਮੌਤ ਹੋ ਗਈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.